ਹਾਂਜੀ ਪਿਆਰਿਓ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਮੈਂ ਆਸ ਕਰਦਾ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਸਤਿਗੁਰੂ ਆਪ ਸਭ ਨੂੰ ਸਦਾ ਚੜ੍ਹਦੀ ਕਲਾ ਵਿੱਚ ਹੀ ਰੱਖੇ। ਸੋ ਕਈ ਵਾਰ ਆਪਣਾ ਸੰਗ ਮਨਮੁਖਾਂ ਨਾਲੋਂ ਟੁੱਟ ਜਾਂਦਾ, ਸੋ ਆਪਾਂ ਨਿਰਾਸ਼ ਨਾ ਹੋਇਆ ਕਰੀਏ, ਸਗੋਂ ਖੁਸ਼ ਹੋਇਆ ਕਰੀਏ ਅਤੇ ਪਰਮਾਤਮਾ ਸਤਿਗੁਰੂ ਦਾ ਧੰਨਵਾਦ ਕਰਿਆ ਕਰੀਏ ਕਿ ਹੇ ਪਰਮਾਤਮਾ ਸਤਿਗੁਰੂ, ਵਧੀਆ ਹੋਇਆ ਤੂੰ ਸਾਨੂੰ ਮਨਮੁਖਾਂ ਨਾਲੋਂ ਤੋੜ ਦਿੱਤਾ, ਕਿਉਂਕਿ ਜੋ ਮਨਮੁਖ ਹੁੰਦੇ ਹਨ, ਉਹ ਮਾਇਆਧਾਰੀ ਹੁੰਦੇ ਹਨ। ਉਹਨਾਂ ਦਾ ਸੰਬੰਧ ਮਾਇਆ ਨਾਲ ਹੀ ਹੁੰਦਾ ਹੈ। ਉਹਨਾਂ ਨੂੰ ਕਿਸੇ ਗੁਰਮੁਖ ਨਾਲ ਜਾਂ ਕਿਸੇ ਚੰਗੇ ਇਨਸਾਨ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਇਸ ਪਰਥਾਏ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੰਦਰ ਫਰਮਾਉਂਦੇ ਹਨ, ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਸਤਿਗੁਰੂ ਫਰਮਾਉਂਦੇ ਹਨ ਕਿ ਹੇ ਇਨਸਾਨ, ਜੇਕਰ ਤੇਰੀ ਮਨਮੁਖਾਂ ਨਾਲੋਂ ਟੁੱਟ ਗਈ ਹੈ ਤਾਂ ਤੂੰ ਸ਼ੁਕਰ ਮਨਾ, ਕਿਉਂਕਿ ਮਨਮੁਖ ਮਾਇਆਧਾਰੀ ਹੁੰਦੇ ਹਨ, ਉਹਨਾਂ ਦਾ ਸੰਬੰਧ ਮਾਇਆ ਤੱਕ ਹੀ ਹੁੰਦਾ ਹੈ, ਉਹ ਮਾਇਆ ਦੇ ਲਾਲਚੀ ਹੁੰਦੇ ਹਨ। ਮਨਮੁਖਾਂ ਦਾ ਜੋ ਸੰਗ ਹੈ, ਉਹ ਇਨਸਾਨ ਨੂੰ ਜਿਉਂਦੇ ਜੀ ਨਰਕ ਵਿੱਚ ਲੈ ਕੇ ਜਾਂਦਾ ਹੈ। ਸੋ ਜੋ ਗੁਰਮੁਖ ਹੁੰਦੇ ਹਨ, ਉਹ ਗੁਰੂ ਦੀ ਗੱਲ ਸੁਣਾਉਂਦੇ ਹਨ, ਗੁਰੂ ਤੱਕ ਲੈ ਕੇ ਜਾਂਦੇ ਹਨ। ਗੁਰਮੁਖਾਂ ਨੂੰ ਮਿਲ ਕੇ ਗੁਰੂ ਦੀ ਯਾਦ ਆਉਂਦੀ ਹੈ, ਸੋ ਮਨਮੁਖਾਂ ਨੂੰ ਮਿਲ ਕੇ ਗੁਰੂ ਵਿਸਰ ਜਾਂਦਾ ਹੈ। ਸੋ ਇਸ ਕਰਕੇ ਆਪਾਂ ਉਸ ਵਾਹਿਗੁਰੂ ਪਰਮਾਤਮਾ ਅੱਗੇ ਸਦਾ ਇਹੀ ਅਰਦਾਸ ਕਰਿਆ ਕਰੀਏ ਕਿ ਹੇ ਪਰਮਾਤਮਾ ਸਤਿਗੁਰੂ, ਤੂੰ ਸਦਾ ਸਾਨੂੰ ਗੁਰਮੁਖਾਂ ਨਾਲ ਮਿਲਾਇਆ ਕਰ, ਗੁਰਮੁਖਾਂ ਦੀ ਸੰਗਤ ਕਰਵਾਇਆ ਕਰ ਅਤੇ ਮਨਮੁਖਾਂ ਨੂੰ ਸਾਡੇ ਤੋਂ ਦੂਰ ਹੀ ਰੱਖਿਆ ਕਰ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।